So why you came here?
Study.
Okay, so you don't know about English?
ਔਖਾ ਜਾਈ।
I can't understand. Can you explain it?
ਨਹੀਂ ਜੀ, ਇਹ ਨਹੀਂ ਹੋਣੀ।
ਓਏ ਨਹੀਂ ਜੀ, ਇਹ ਨਹੀਂ ਸਮਝਦੀ ਹੈ। ਅੰਗਰੇਜ਼ੀ ਚ ਬੋਲ, ਅੰਗਰੇਜ਼ੀ।
I don't understand that what you are saying.
Madam ਹੀ ਇੰਨੀ ਸੋਹਣੀ ਹੈ ਬੋਲੀ ਦੀ।
ਅੱਛਾ ਬਿਪਤਾ ਜੀ ਹੈ ਤਾਂ ਹੀ ਦੇਖ ਮੈਨੂੰ ਪਤਾ ਲੱਗਿਆ ਜਾਂ ਨਹੀਂ ਲੱਗਿਆ।
ਲੱਗ ਗਿਆ ਸਰ।
ਹਾਂ, ਹੁਣ ਗੱਲ ਵੀ ਦੱਸ ਦੇ, ਕੋਈ ਚੱਕਰ ਨਹੀਂ। ਦੇਖ ਤੇਰੇ ਘਰ ਪਰਿਵਾਰ ਵਾਲੇ ਬੰਦੇ ਨੇ, ਆਪਾਂ ਗੱਲ ਬਾਹਰ ਨਹੀਂ ਜਾਣ ਦਿੰਦੇ।
ਸਰ ਵੈਸੇ ਕੋਈ ਵਿਪਤਾ ਹੈ ਨਹੀਂ, ਬਸ ਏਸੀ ਥੋੜੀ ਤੇਜ਼ ਕਰਵਾ ਲਓ।
ਅੱਛਾ ਗਰਮੀ ਮੰਨਦਾ ਹੈ। ਕਿਹੜੀ ਕੰਟਰੀ ਸੋਚਦੇ ਹੋ ਜੀ?
ਇਹ ਤਾਂ
ਸੋਚ ਲਓ, ਕੋਈ ਨਹੀਂ, ਮੈਂ ਫੇਰ ਆਉਂਦਾ ਜਦੋਂ ਸੋਚ ਸਾਚ ਲਈ ਮੈਨੂੰ ਦੱਸ ਦਿਓ, ਮੈਂ ਗੇੜਾ ਮਾਰ ਲੂੰਗਾ। ਠੀਕ ਹੈ?
ਹਾਂਜੀ, ਸੋਚ ਕੇ ਦੱਸਾਂਗੇ।
ਹਾਂ, ਤੁਸੀਂ ਇਹਨੇ ਸੋਚੋ, ਮੈਂ ਇਹਨੇ ਤੇ ਗੇੜਾ ਗੱਲ ਗੁੱਲ ਕਰਿਆ ਮੈंने ਇੱਧਰ ਇੱਧਰ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਠੀਕ ਹੈ, ਇਹ ਵੀ ਬੇਲੀ ਹੈ ਵੀ ਲੱਗਿਆ ਨਾ ਤੂੰ ਉਧਰ ਹੈ। ਇਹ ਸਾਈਡ ਤੇ ਇਹਨੂੰ ਕਿਹੜਾ ਉਰੇ ਲਾਏ ਹੋਈ ਤਿਤਲੀ ਜੀ ਦੀ ਇਹ।
ਫੈਸ਼ਨ ਹੈ ਜੀ, ਕਲਿੱਪ ਹੁੰਦਾ ਹੈ, ਕੁੜੀਆਂ ਲਾਉਂਦੀਆਂ ਜੀ।
ਹੂੰ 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 ਇਹ ਪਤਾ ਕੀ ਦੇਖੋ, ਉਰੋਂ ਤੁਸੀਂ ਇਹ ਤਾਂ ਰੱਖਿਆ ਲਾਏ ਹੋਏ ਵੀ ਵਾਲ ਨਾ ਡਿੱਗਣਾ ਨਾ ਜੀ।
ਹਾਂਜੀ ਹਾਂਜੀ।
ਫਿਰ ਇੱਧਰ ਇਹਨੇ ਸਾਈਡ ਤੇ ਆ ਕਿਉਂ ਡਿੱਗੇ?
ਉਹ ਤਾਂ ਪਰਬਤ ਦੀ ਚੋਟੀ, ਉੱਥੇ ਜਾਵੇਂਗਾ ਕਿੰਜ, ਰਹਿ ਧਰਤੀ ਤੇ ਚੰਨ ਨੂੰ ਤੂੰ ਪਾਵੇਂਗਾ ਕਿੰਜ। ਜਾਨਾ ਤੂੰ ਰੁੜਿਆ ਫਿਰ ਜਾਣਾ ਨਹੀਂ ਮੁੜਿਆ, ਦੁੱਖ ਭੈੜੇ ਨੇ ਇਸ਼ਕ ਸਲੀਬਾਂ ਦੇ।
ਖਾਬ ਐਵੇਂ ਮੈਂ ਸਜਾ ਕੇ ਬਹਿ ਗਿਆ, ਕਿਸੇ ਅੱਲ੍ਹੜ ਨੂੰ ਐਵੇਂ ਚਾਹ ਕੇ ਬਹਿ ਗਿਆ।
ਹੂੰ
ਕਮਲਾ ਸੀ ਜੋ ਇਸ਼ਕ ਮੈਂ ਕੀਤਾ ਤੇ ਆਪਣਾ ਆਪ ਗਵਾ ਕੇ ਬਹਿ ਗਿਆ। ਰੱਬ ਤੋਂ ਉਹਨੂੰ ਨੇੜੇ ਰੱਖ ਕੇ ਰੱਬ ਨੂੰ ਵੈਰੀ ਬਣਾ ਕੇ ਬਹਿ ਗਿਆ। ਉਹਨੇ ਤਾਂ ਯਾਰ ਮਿਲਣਾ ਹੀ ਕੀ ਸੀ, ਘਰਦਿਆਂ ਅੱਗੇ ਕਦਰ ਗਵਾ ਕੇ ਬਹਿ ਗਿਆ। ਕੁਝ ਕੁ ਸਾਲ ਉਹਦੇ ਹਾਸਿਆਂ 'ਚ ਹੱਸ ਕੇ ਗਮ ਉਮਰਾਂ ਲਈ ਝੋਲੀ ਪਾ ਕੇ ਬਹਿ ਗਿਆ। ਉਹਦੇ ਆਉਣ ਤੋਂ ਪਹਿਲਾਂ ਸ਼ਾਇਦ ਮੌਤ ਆਜੂ, ਮਨ ਕਮਲਾ ਸਮਝਾ ਕੇ ਬਹਿ ਗਿਆ।
ਕਹਿੰਦੇ ਲੈ ਵੀ ਮਿੱਤਰੋ, ਬਹੁਤੀਆਂ ਗੱਲਾਂ ਨਾ ਕਰੀਏ, ਤੁਹਾਨੂੰ ਸਟਾਰਟਿੰਗ ਹੀ ਦੱਸ ਦਈਏ ਕਿ ਅੱਜ ਦਾ ਸ਼ੂਟ ਕਿੱਥੇ ਹੋ ਰਿਹਾ ਜੀ। ਵੈਰੀ ਗੁੱਡ ਜੀ, ਜਵਾਕਾਂ ਨੇ ਟਾਈਮ ਨਾਲ ਜਿਹੜਾ ਦਲੀਆ ਬਣਾਤਾ। ਸੋ ਮੈਂ ਤੁਹਾਨੂੰ ਦੱਸਦਾ, ਇੰਸਟੀਚਿਊਟ ਦਾ ਨਾਮ ਹੈ ਜੀ ਅਲਫਾ ਇੰਸਟੀਚਿਊਟ ਹੈ ਜੀ, Rajasthan ਦਾ ਏਰੀਆ ਹਨੂਮਾਨਗੜ੍ਹ, ਉੱਥੇ ਅਸੀਂ ਪਹੁੰਚਿਆ ਸ਼ੂਟ ਦੇ ਲਈ। ਪਹਿਲਾਂ ਤਾਂ ਇਹੀ ਬੜੇ ਪ੍ਰਾਊਡ ਵਾਲੀ ਗੱਲ ਹੈ ਕਿ ਐਡੀ ਦੂਰ ਤੁਹਾਡੇ ਕੋਲੇ ਆਏ ਆ, ਠੀਕ ਹੈ। ਤੇ ਤੁਸੀਂ ਸਾਰੇ ਜਾਣੇ ਜ਼ਰੂਰ ਆਪਣੇ ਇੱਕ ਵਾਰੀ ਏਰੀਆ ਲਈ ਆਪਾਂ ਜ਼ਰੂਰ ਤਾੜੀ ਲਾ ਦਿੰਦੇ ਇੰਸਟੀਚਿਊਟ ਦੇ ਲਈ। ਸੋ ਬਹੁਤੀਆਂ ਗੱਲਾਂ ਮੈਂ ਕਹਿੰਦਾ ਨਾ ਕਰੀਏ, ਇੱਕ ਛੋਟਾ ਜਿਹਾ ਸ਼ੇਰ ਮੈਂ ਵੀ ਸੁਣਾਦਾ, ਚੰਗਾ ਲੱਗਿਆ ਤਾੜੀਆਂ ਮਾਰਨ, ਨਾ ਚੰਗਾ ਲੱਗਿਆ ਫਿਰ ਵੀ ਤਾੜੀਆਂ ਮਾਰਨੀਆਂ ਨੇ, ਠੀਕ ਹੈ ਜੀ।
ਹਾਂਜੀ।
ਕਿ ਜੋ ਵੀ ਚੱਲੇ ਜ਼ਿੰਦਗੀ ਵਿੱਚ ਕਰਨਾ ਉਹ ਮਨਜ਼ੂਰ ਚਾਹੀਦਾ। ਵਾਹ ਵਾਹ ਵਾਹ, 10-10 ਰੁਪਏ ਦੇ ਕੇ ਜਾਊਂਗਾ, ਸਰ ਨੇ ਬੋਲਣਾ, ਠੀਕ ਹੈ ਜੀ। ਕਿ ਜੋ ਵੀ ਚੱਲੇ ਜ਼ਿੰਦਗੀ ਵਿੱਚ ਕਰਨਾ ਉਹ ਮਨਜ਼ੂਰ ਚਾਹੀਦਾ, ਸਿਆਣੇ ਸੱਚ ਹੀ ਕਹਿੰਦੇ ਕਿ ਹੱਸਣਾ ਵੀ ਜ਼ਰੂਰ ਚਾਹੀਦਾ। ਗੱਲ ਕਰੀਏ ਜੇ ielts ਦੀ ਰੀਡਿੰਗ ਗਰਾਰੀ ਫਸਦੀ ਹੈ, ਸੱਚ ਦੱਸਾਂ ਤਾਂ ਸਪੀਕਿੰਗ ਵਾਲੀ ਮੈਡਮ ਬਾਹਲੀ
ਯਸ।
ਹੱਸਦੀ ਹੈ। ਠੀਕ ਹੈ ਜੀ। ਕਹਿੰਦੇ ਜਿੰਨੇ ਬੈਠੇ ਨੇ ਸਾਰੇ ਬੈਂਡ ਲੈਣ ਨੂੰ ਕਾਹਲੇ ਨਹੀਂ, ਤੁਹਾਨੂੰ ਸਾਰਿਆਂ ਨੂੰ ਹਸਾਉਣ ਦੇ ਲਈ ਆ ਗਏ ਨੇ student mehkma ਵਾਲੇ ਨਹੀਂ। ਸੋ ਬਹੁਤੇ ਗੱਲਾਂ ਨਾ ਕਰੇ, ਮੈਂ ਤੁਹਾਨੂੰ ਸਟਾਰਟਿੰਗ ਤੇ ਵੀ ਅਲਫਾ ਇੰਸਟੀਚਿਊਟ ਹੈ ਜੀ, ਹਨੂਮਾਨਗੜ੍ਹ ਵਿੱਚ ਪੈਂਦਾ, ਰਾਜਸਥਾਨ ਦਾ ਏਰੀਆ ਹੈ। ਸੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਬੱਚਿਆਂ ਦੀ ਗੱਲਬਾਤ ਹੈ ਉਹ ਸ਼ੁਰੂ ਕਰਦੇ ਹਾਂ। ਸੋ ਬਾਈ ਤੋਂ ਸ਼ੁਰੂਆਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਾਈ ਬਹੁਤ ਸੋਹਣੇ ਲੱਗ ਰਹੇ ਹੋ ਮੇਰਾ ਭਰਾ, ਮੈਂ ਕਰ ਲਾ ਨੇੜੇ ਬਸ। ਨਾਮ ਕੀ ਹੈ ਬਾਈ?
ਨਾਮ ਵੀ ਜਸ ਹੈ ਮੇਰਾ, ਜਸਪ੍ਰੀਤ ਸਿੰਘ।
ਜਸਪ੍ਰੀਤ ਸਿੰਘ।
ਹਾਂਜੀ।
ਠੀਕ ਹੈ ਬਾਈ, ਹੱਸਦੇ ਹੀ ਬਹੁਤ ਹੋ ਬਾਈ ਯਾਰ।
ਬਸ
ਹਾਏ ਬਸ ਇਹ ਤੋਂ ਕੀ ਨਹੀਂ ਬੋਲਣਾ। ਠੀਕ ਹੈ ਜਸ ਬਾਈ, ਕਰਦੇ ਕਿਉਂ ਮੇਰਾ ਭਰਾ ਲਾਈਫ ਦੇ ਵਿੱਚ?
ਲਾਈਫ ਤਾਂ ਸਟਰਗਲ ਚੱਲੀ ਜਾਂਦਾ ਹਜੇ ਤਾਂ।
ਸਹੀ ਗੱਲ ਹੈ, ਉਮਰ ਹੋ ਗਈ ਨਾ ਬਈ ਸਟਰਗਲ ਵਾਲੀ।
ਹਾਂ, ਉਮਰ ਤਾਂ ਹੁਣ ਹੌਲੀ ਹੌਲੀ ਜ਼ਿੰਮੇਵਾਰੀਆਂ ਪੈ ਜਾਣੀਆਂ, ਫਿਰ ਤੁਹਾਨੂੰ ਪਤਾ ਹੀ ਹੈ।
ਹਾਂ, ਕਿਹਨਾਂ ਦੀ ਜ਼ਿੰਮੇਵਾਰੀ ਪੈਣਗੀਆਂ ਤੇਰੇ ਤੇ ਓਏ?
ਘਰਦਿਆਂ ਦੀ ਪੈਣੀ।
ਓ ਮੇਰਾ ਪੁੱਤ, ਓ ਮੇਰਾ ਪੁੱਤ। ਨਹੀਂ ਮਜ਼ਾਕ ਆ, ਚਲੋ ਹੋਰ ਵੀ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ ਨੇ, ਤਾਂ ਹਾਸਾ ਖੇਡਾ ਹੈਗਾ।
ਹਾਂਜੀ। ਹਾਂਜੀ।
ਠੀਕ ਹੈ ਬਈ, ਕਿੰਨੇ ਸਾਲ ਦੀ ਏਜ ਹੋ ਗਈ ਮੇਰਾ ਭਰਾ?
26 ਹੋ ਗਈ।
26, 26 ਸਾਲ ਦੇ ਹੋ ਗਏ ਬਾਈ। ਕੀ ਹੁੰਦਾ ਨਹੀਂ ਪਿਆ 26 ਸਾਲ ਦਾ ਮੇਰਾ ਐਕਸਪੀਰੀਅੰਸ ਆ ਕਹਿੰਦਾ ਆਹ ਚੀਜ਼ ਦੇ ਲਈ, ਕਿਸੇ ਵੀ ਚੀਜ਼ ਦੇ ਲਈ?
ਹਾਂਜੀ। ਐਂ ਆ ਵੀ ਬੰਦਾ ਰੋਜ਼ ਸਿੱਖਦਾ ਹੈ, ਮਤਲਬ ਜਿਵੇਂ ਜਿਵੇਂ ਬੰਦਿਆਂ ਨਾਲ ਵਿਚਰਦੇ ਆ ਨਾ, ਘਰੋਂ ਨਿਕਲਦੇ ਆ, ਤਾਂ ਰੋਜ਼ ਸਿੱਖਦੇ ਵੀ ਇਹੀ ਹੈ ਵੀ ਜਿਹੜਾ ਬੰਦਾ ਖੁਦ ਲਈ ਕਰਦਾ ਉਹ ਤਾਂ ਹੈਗਾ ਕਾਮਯਾਬ।
ਹੂੰ ਹੂੰ
ਜੇ ਆਪਾਂ ਹਰੇਕ ਤੋਂ ਐਨ ਉਮੀਦ ਰੱਖਾਂਗੇ ਜ਼ਿੰਦਗੀ 'ਚ, ਚਾਹੇ ਕਿਸੇ ਵੀ ਫੀਲਡ 'ਚ ਵਗ ਜਾਓ, ਤਾਂ ਫਿਰ ਆਖੀਰ 'ਚ ਤਾਂ ਆਪਦੇ ਵਾਲੀ ਹੁੰਦੀ ਹੈ ਵੀ ਮੂੰਹ ਢਿੱਲਾ ਤੇ ਬਸ।
ਹੂੰ ਹੂੰ ਕੋਈ ਸੱਟ ਵੈਸੇ ਤਾਂ ਨਹੀਂ ਕੋਈ ਡੂੰਘੀ ਵੱਜੀ ਕਿਤੇ, ਕਹਿਣਾ ਕੁਝ ਹੋਰ ਚਾਹੁੰਦਾ ਹੋਵੇ?
ਨਾ ਨਾ,
ਵੈਸੇ ਤਾਂ ਸੁੱਖ ਸ਼ਾਂਤ ਹੈ ਕੇਰਾਂ ਦਾ।
ਹਾਂ ਕੇਰਾਂ ਤਾਂ ਠੀਕ ਹੀ ਹੈ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੇਰੇ ਕੋਲੇ ਸਟਾਰਟਿੰਗ ਦੀ ਗੱਲ ਆਈ ਹੈ, ਕਹਿੰਦੇ ਵੀ ਤੁਸੀਂ ਸ਼ੇਅਰ ਸੁਣਾਉਂਦੇ ਹੋ।
ਹਾਂਜੀ।
ਮੈਂ ਕਹਿੰਦਾ ਜੀ ਬਹੁਤੀਆਂ ਗੱਲਾਂ ਨਾ ਕਰੀਏ, ਪਹਿਲਾਂ ਬਾਈ ਤੋਂ ਸ਼ੇਅਰ ਸੁਣ ਲਈਏ। ਸੋ ਬਾਈ ਆਉਣ ਤੋਂ, ਬਾਈ ਸ਼ੇਅਰ ਆਉਣ ਤੋਂ ਪਹਿਲਾਂ।
ਕਰਾਂ ਸਟਾਰਟ?
ਹਾਂ, ਕਰਨ ਵਾਸਤੇ ਹੀ ਗਿਆ ਬਾਈ, ਆਉਣ ਤੋਂ ਬਾਈ।
ਕਹਿੰਦਾ ਆ ਜੋ ਹੋ ਇਸ਼ਕ ਗਿਆ ਇਹਦਾ ਹੱਲ ਕੋਈ ਨਹੀਂ, ਮੈਨੂੰ ਅੱਜ ਜਾਂ ਮਿਲਿਆ ਕੱਲ੍ਹ ਕੋਈ ਨਹੀਂ, ਜਿੰਦ ਮੇਰੀ ਨੇ ਮੈਨੂੰ ਗਲ ਨਹੀਂ ਲਾਇਆ ਤੇ ਮੌਤ ਬਿਨਾਂ ਯਾਰ ਗੱਲ ਕੋਈ ਨਹੀਂ, ਉਹਨੂੰ ਯਾਦ ਕਰਾਂ ਤੇ ਰੋਵਾਂ ਨਾ, ਇਹ ਜਿਹਾ ਲੰਘਿਆ ਪਲ ਕੋਈ ਨਹੀਂ, ਉਹਦੇ ਜਾਣ ਪਿੱਛੋਂ ਤਾਂ ਮੁਕੱਦਰ ਵੀ ਰੁੱਸ ਗਏ, ਭਈ ਕਿਸੇ ਪਾਸਿਓਂ ਠੱਲ ਕੋਈ ਨਹੀਂ, ਉਹਨੇ ਛੱਡਿਆ ਤਾਂ ਕਿ ਉਹਦਾ ਮਨ ਬਦਲ ਗਿਆ, ਉਂਝ ਸਾਡੇ 'ਚ ਹੋਈ ਐਸੀ ਗੱਲ ਕੋਈ ਨਹੀਂ।
ਹਾਏ ਦੇਖ, ਸ਼ੇਅਰ ਬੰਦਾ ਨਾ ਕਿਸੇ ਗੱਲ ਨੂੰ ਹੀ ਲਿਖਦਾ ਹੁੰਦਾ ਹੈ, ਪਰ ਮੈਨੂੰ ਲੱਗਦਾ ਆਪਣੀ ਤਾਂ ਗੱਲ ਹੀ ਨਹੀਂ ਬਣੀ।
ਹਾਂਜੀ।
ਮਤਲਬ ਪੁੱਛਣਾ ਮੈਂ ਜਦੋਂ ਵੀ ਗੱਲ ਹੋਈ ਕਿ ਦੇਖ, ਕੋਈ ਵੀ ਬੰਦਾ ਦੇਖ ਸ਼ਾਇਰ ਬਣਦਾ ਹੈਗਾ ਹਨਾ, ਤਾਂ ਕੋਈ ਨਾ ਕੋਈ ਦੇਖ ਜਿਹੋ ਜਿਹਾ ਬੰਦੇ ਦਾ ਆਪਦਾ ਪਰਸਨ ਹੀ ਵਾਪਰਿਆ ਹੁੰਦਾ, ਬੰਦਾ ਉਦਾਂ ਹੀ ਲਿਖਦਾ ਹੈਗਾ।
ਹਾਂਜੀ ਹਾਂਜੀ।
ਤੈਂ ਫਿਰ ਕਿਵੇਂ ਲਿਖਿਆ ਵੀ ਉਹ ਛੱਡ ਗਈ, ਗੱਲ ਵੀ ਕੋਈ ਨਹੀਂ ਸੀ, ਗੱਲ ਕੀ ਸੀ ਫਿਰ?
ਗੱਲ ਤਾਂ ਹੁਣ ਕਿਸੇ ਦੇ ਵਿੱਚ ਤਾਂ ਮਨ 'ਚ ਤਾਂ ਕੌਣ ਵੜਿਆ ਹੁੰਦਾ ਨਾ।
ਹੂੰ
ਹਾਂ, ਬਾਕੀ
ਪਰ ਉਹਦੇ ਮਨ ਚ ਕੋਈ ਵੜ ਗਿਆ ਓਏ।
ਹਾਂ ਵੜ ਗਿਆ। ਹਾਂ।
ਨਹੀਂ ਮਜ਼ਾਕ ਕਰਦੇ ਆ ਵੀ। ਸੋ ਪਹਿਲਾਂ ਤਾਂ ਬਾਈ ਦਾ ਸ਼ੇਅਰ ਬਹੁਤ ਸੋਹਣਾ ਸੀ, ਕਲਮ ਬੜੀ ਤਕੜੀ, ਮੇਰਾ ਭਰਾ ਜ਼ਰੂਰ ਭਰਾ ਲਈ ਇੱਕ ਵਾਰੀ ਤਾੜੀ ਲਾਈ ਹੈ। ਤੇ ਕੋਈ ਹੋਰ ਕੋਈ ਹੈਗਾ ਬਈ ਸ਼ੇਅਰ ਮਨ ਦੇ ਵਿੱਚੋਂ ਵੀ ਮੇਰਾ ਆਹ ਵੀ ਜ਼ਰੂਰ ਸੁਣਾਉਣਾ ਹੀ ਸੁਣਾਉਣਾ?
ਸੈਡ ਹੀ ਹੁੰਦੇ।
ਹਾਂ, ਸਾਈਡ ਹੀ ਸੁਣਾਉਣੇ, ਮੈਨੂੰ ਪਤਾ ਬਈ ਤੁਸੀਂ।
ਇੱਕ ਇੰਸਟਾ ਤੇ ਆਈ ਜਸ ਵਰਲਡ ਨਾਂ ਤੋਂ ਆਈਡੀ ਹੈ ਮੇਰੀ, ਉਹੀ ਸਨੈਪ ਤੇ ਆਈ ਜਸ ਵਰਲਡ, ਜਿੰਨੇ ਵੀ ਦੇਖਦੇ ਆ।
ਹਾਂ, ਪ੍ਰੋਪਰ ਬੋਲ ਦੋ ਵੀ, ਜ਼ਰੂਰ ਫੋਲੋ ਕਰਾਵਾਂਗੇ ਸਾਡੇ ਭਰਾਵਾਂ ਤੋਂ।
ਆਈ ਜਸ ਵਰਲਡ ਨਾਂ ਤੋਂ ਇੰਸਟਾ ਤੇ ਆਈਡੀ ਆਪਣੀ, ਉਹੀ ਸਨੈਪ ਤੇ ਹੈ, ਤੇ ਫੋਲੋ ਕਰਿਓ ਜਿਹਨੂੰ ਚੰਗਾ ਲੱਗਿਆ, ਠੀਕ ਹੈ, ਲਾਈਕ ਕਰਿਓ, ਸ਼ੇਅਰ ਕਰਿਓ।
ਹੂੰ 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 ਜ਼ਰੂਰ ਬਈ ਜ਼ਰੂਰ।
ਤੇ ਕਹਿੰਦਾ ਖਾਬ ਐਵੇਂ ਮੈਂ ਸਜਾ ਕੇ ਬਹਿ ਗਿਆ, ਕਿਸੇ ਅੱਲ੍ਹੜ ਨੂੰ ਐਵੇਂ ਚਾਹ ਕੇ ਬਹਿ ਗਿਆ, ਕਮਲਾ ਸੀ ਜੋ ਇਸ਼ਕ ਮੈਂ ਕੀਤਾ ਤੇ ਆਪਣਾ ਆਪ ਗਵਾ ਕੇ ਬਹਿ ਗਿਆ, ਰੱਬ ਤੋਂ ਉਹਨੂੰ ਨੇੜੇ ਰੱਖ ਕੇ ਰੱਬ ਨੂੰ ਵੈਰੀ ਬਣਾ ਕੇ ਬਹਿ ਗਿਆ, ਉਹਨੇ ਤਾਂ ਯਾਰ ਮਿਲਣਾ ਹੀ ਕੀ ਸੀ, ਘਰਦਿਆਂ ਅੱਗੇ ਕਦਰ ਗਵਾ ਕੇ ਬਹਿ ਗਿਆ, ਕੁਝ ਕੁ ਸਾਲ ਉਹਦੇ ਹਾਸਿਆਂ 'ਚ ਹੱਸ ਕੇ ਗਮ ਉਮਰਾਂ ਲਈ ਝੋਲੀ ਪਾ ਕੇ ਬਹਿ ਗਿਆ, ਉਹਦੇ ਆਉਣ ਤੋਂ ਪਹਿਲਾਂ ਸ਼ਾਇਦ ਮੌਤ ਆਜੂ, ਮਨ ਕਮਲਾ ਸਮਝਾ ਕੇ ਬਹਿ ਗਿਆ।
ਹੂੰ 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 ਹਾਏ ਓਏ, ਕਿਆ ਬਾਤ ਆ ਯਾਰ, ਸ਼ੇਰੀ ਬੰਦੇ ਦੀ ਵਾਹ ਕਮਾਲ ਹੈ। ਤੂੰ ਸ਼ੇਰੀ ਸੁਣਾ, ਤੂੰ ਤਾਂ ਟੌਟ ਮਾਰਦਾ ਸਿੱਧੇ ਮੱਥੇ ਉਹਨੂੰ ਐ। ਸੋ ਬਈ ਬਹੁਤ ਸੋਹਣੀ ਸ਼ੇਰੀ ਹੈ, ਬਹੁਤ ਵਧੀਆ ਲੱਗਿਆ ਮੇਰਾ ਭਰਾ ਗੱਲਬਾਤ ਕਰਕੇ। ਤਾੜੀਆਂ ਨਾਲ ਭਰਾ ਲਈ ਬਹੁਤ ਖੁਸ਼ੀ। ਧੰਨਵਾਦ, thank you so much ਮੇਰਾ ਭਰਾ, thank you. ਸੋ ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਆ, ਇੱਧਰ ਮਹਾਰਾਜ ਤੋਂ ਸਟਾਰਟ ਕਰੀਏ।
Thank you so much.
ਤੇ ਨਾਮ ਕੀ ਹੈ ਜੀ?
ਸਰ, ਮੇਰਾ ਨਾਮ ਪ੍ਰਭ ਹੈ ਜੀ।
ਪ੍ਰਭ ਹੈ ਜੀ।
ਹਾਂਜੀ।
ਕਿੱਥੋਂ ਬਿਲੋਂਗ ਕਰਦੇ ਹੋ ਜੀ?
ਲੋਕਲ ਹੀ ਹਾਂ ਜੀ ਸਰ, ਹਨੂੰਮਾਨਗੜ੍ਹ ਤੋਂ।
ਹਨੂੰਮਾਨਗੜ੍ਹ ਦੀ ਖਾਸ ਗੱਲ ਕੀ ਲੱਗਦੀ ਹੈ ਜੀ?
ਸਰ, ਹਨੂੰਮਾਨਗੜ੍ਹ ਦੀ ਖਾਸ ਗੱਲ ਇਹ ਹੈ, ਲੋਕੀ ਬਹੁਤ ਹੀ ਜ਼ਿਆਦਾ ਕਹਿ ਸਕਦੇ ਹੋ ਰਿਸਪੈਕਟਿਵ ਆ ਐਂਡ ਬਹੁਤ ਹੀ ਹੈਲਪਫੁਲ ਹੈ ਜੀ।
ਬਿਲਕੁਲ ਜੀ, ਬਿਲਕੁਲ। ਆਪਣੀ ਤੁਹਾਨੂੰ ਖਾਸ ਗੱਲ ਕੀ ਲੱਗਦੀ ਹੈ ਜੀ, ਮੇਕਅਪ ਨੂੰ ਛੱਡ ਕੇ ਜੀ?
ਆਪਣੀ I can say ਕਿ ਮਲਟੀ ਟੈਲੈਂਟਡ ਕਹਿ ਸਕਦੇ ਹੋ ਜੀ।
ਨਹੀਂ, ਵਧੀਆ ਗੱਲ ਆ, ਸਾਬ ਸਮਾਂ ਤੁਹਾਨੂੰ ਪਤਾ ਲੱਗੇ ਵੀ ਟੈਲੈਂਟਡ ਹੋ ਤੁਸੀਂ ਪੂਰੇ ਜੀ, ਹੈ ਨਾ?
ਹਾਂਜੀ। ਹਾਂਜੀ।
ਕਿੱਦਾਂ ਕਿੱਦਾਂ ਟੈਲੈਂਟ ਰੱਖਿਆ ਹੋਇਆ ਵੀ ਯਾਰ ਆਹ ਤਾਂ ਮੇਰੇ 'ਚ ਟੈਲੈਂਟ ਮੈਨੂੰ ਆਪਦੀ ਚੀਜ਼ ਵਧੀਆ ਲੱਗਦੀ ਹੈ ਜੀ ਮੈਨੂੰ।
ਟੀਚਿੰਗ ਦਾ ਕਹਿ ਸਕਦੇ ਹੋ ਮੋਸਟਲੀ, because ਮੈਂ ਬਹੁਤ ਜ਼ਿਆਦਾ ਇੰਟਰਸਟਿਡ ਹਾਂ ਟੀਚਿੰਗ ਦੇ ਵਿੱਚ।
ਅੱਛਾ, ਤੁਸੀਂ ਤੇ ਟੀਚਰ ਹੋ ਜੀ।
ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਕਦੇ ਇਦਾਂ ਦਾ ਹੋਇਆ ਪੜ੍ਹਾਉਂਦੇ ਪੜ੍ਹਾਉਂਦੇ ਤੁਹਾਨੂੰ ਵੀ ਐਂ ਆਪਦਾ ਵਾਲਾ, ਜਦੋਂ ਤੁਸੀਂ ਪੜ੍ਹਦੇ ਸੀ ਤੁਸੀਂ ਸ਼ਰਾਰਤੀ ਹੁੰਦੇ ਸੀ ਇਹਨਾਂ ਵਾਂਗੂ ਜੀ?
ਹਾਂਜੀ, ਥੋੜ੍ਹੀ ਬਹੁਤ ਨਲਾਇਕ ਹੀ ਸੀ ਸਰ, ਆ ਤਾਂ ਹੁਣ ਇਸ ਫੀਲਡ ਦੇ ਵਿੱਚ ਆ ਕੇ ਹੀ ਪਤਾ ਲੱਗਿਆ ਹੈ ਜੀ।
ਤੁਸੀਂ ਵੀ ਨਲਾਇਕ ਸੀ ਜੀ? ਗਲਤੀ ਨਾਲ ਪਤਾ ਲੱਗਿਆ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ ਜੀ।
ਨਹੀਂ, ਬਹੁਤ ਵਧੀਆ ਲੱਗਦੇ ਹੋ ਜੀ, ਬਹੁਤ ਸੋਹਣੇ ਲੱਗ ਰਹੇ ਹੋ ਪਹਿਲਾਂ ਤਾਂ ਜੀ।
Thank you so much.
ਆ ਗਈ ਬਾਬਾ ਜੀ। ਨਹੀਂ, ਉਹ ਸੱਚੀ ਵੀ ਬਹੁਤ ਸੋਹਣੇ ਲੱਗ ਰਹੇ ਜੀ, ਤਾਂ ਮੈਂ ਮਜ਼ਾਕ ਕਰਦਾ, ਵੈਸੇ ਹੀ ਬਹੁਤ ਸੋਹਣੇ ਲੱਗ ਰਹੇ ਜੀ।
Thank you ਜੀ।
ਤੇ ਇੱਕ ਜਿਹੜਾ ਇਹ ਸਾਈਡ ਤੇ ਇਹਨੂੰ ਕਿ ਜਿਹੜਾ ਉਰੇ ਲਾਏ ਹੋਈ ਤਿਤਲੀ ਜੀ ਇਹ?
ਫੈਸ਼ਨ ਹੈ ਜੀ, ਕਲਿੱਪ ਹੁੰਦਾ, ਕੁੜੀਆਂ ਲਾਉਂਦੀਆਂ ਜੀ।
ਹੂੰ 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 ਇਹ ਪਤਾ ਕੀ ਦੇਖੋ, ਉਰੋਂ ਤੁਸੀਂ ਇਹ ਤਾਂ ਰੱਖਿਆ ਲਾਏ ਹੋਏ ਵੀ ਬਾਲ ਨਾ ਡਿੱਗਣਾ ਨਾ ਜੀ, ਫਿਰ ਇੱਧਰ ਇਹਨੇ ਸਾਈਡ ਤੇ ਆਹ ਕਿਉਂ ਡਿੱਗੇ ਜੀ?
ਹਾਂਜੀ। ਇਹ ਫੈਸ਼ਨ ਹੈ ਸਰ।
ਅੱਛਾ, ਇੱਕ ਤਾਂ ਇੱਧਰੋਂ ਫੈਸ਼ਨ ਹੋ ਗਿਆ ਤਿਤਲੀ ਦਾ ਜੀ, ਦੂਜੀ ਇੱਧਰੋਂ ਫੈਸ਼ਨ ਕੋ ਕੇ ਫਿਰ ਐਂ ਨੂੰ ਆ ਗਿਆ ਹੈ ਜੀ, ਇੱਧਰ ਬਾਲ ਡਿੱਗਣੇ ਚਾਹੀਦੇ ਜੀ।
ਹਾਂਜੀ, ਇੱਕ ਇਧਰੋਂ ਹੋ ਗਿਆ ਜੀ। ਹਾਂਜੀ। ਹਾਂਜੀ।
ਅਸਲ ਪਤਾ ਮਿੱਤਰੋ, ਇਹਦੇ ਵਿੱਚ ਕਈ ਰਾਜ ਹੁੰਦੇ ਆ।
ਦੱਸੋ ਜੀ, ਕੀ ਰਾਜ਼ ਹੋਊਗਾ?
ਦੇਖੋ, ਪਹਿਲਾ ਰਾਜ ਤਾਂ ਇਹ ਹੈ ਵੀ ਭਾਈ ਜਿੰਨੀਆਂ ਵੀ ਆਪਣੇ ਤੁਹਾਡੇ ਘਰ ਪਰਿਵਾਰ ਵਿੱਚ, ਮਤਲਬ ਸਿਰ ਦੇ ਪਰਿਵਾਰ ਵਿੱਚ, ਸਿਰ ਦੇ ਪਰਿਵਾਰ ਵਿੱਚ ਜਿੰਨੀਆਂ ਜੂਆਂ ਜਾਂ ਰਹਿੰਦੀਆਂ ਨੇ ਜੀ, ਆਰਾਮ ਨਾਲ ਉਤਰਦੀਆਂ ਨੇ, ਆਰਾਮ ਨਾਲ ਚੜ੍ਹਦੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਬਿਲਕੁਲ ਬਿਲਕੁਲ।
ਨਹੀਂ ਨਹੀਂ, ਮਜ਼ਾਕ ਕਰਦੇ ਹਾਂ ਜੀ।
ਹਾਂਜੀ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਕੀ ਸ਼ੌਂਕ ਕੀ ਕੀ ਰੱਖਦੇ ਹੋ ਜੀ?
Thank you so much sir. ਸਰ, ਸ਼ੌਂਕ ਨਾ ਪਹਿਲਾਂ ਟੀਚਿੰਗ ਹੀ ਹੈਗਾ ਐਂਡ then ਡਾਂਸਿੰਗ ਵੀ।
ਚੰਗੀ ਗੱਲ ਹੈ ਇਹ ਤਾਂ, ਚੰਗੀ। ਅੱਛਾ, ਡਾਂਸ ਵੀ ਕਰਦੇ ਹੋ ਜੀ।
ਹਾਂਜੀ।
ਜੇ ਤੁਹਾਨੂੰ ਕੋਈ ਹੈਗਾ, ਕੋਈ ਗਾਣੇ ਵਾਲਾ ਹੈਗਾ ਕੋਈ ਬੇਟਾ ਗਾਣਾ ਸੁਣਾ ਸਕੇ? ਅਸੀਂ ਡਾਂਸ ਦੇਖਣਾ ਚਾਹੁੰਦੇ ਤੁਹਾਡਾ ਜੀ।
ਆਫਟਰ।
ਸ਼ੋਅ ਤੋਂ ਬਾਅਦ ਜੀ ਫਿਰ ਪੱਕਾ ਦੇਖਣਾ, ਠੀਕ ਹੈ ਜੀ? ਜ਼ਰੂਰ ਕਰਕੇ ਜਾਣਾ ਡਾਂਸ, ਠੀਕ ਹੈ ਜੀ।
ਪੱਕਾ ਕਰਾਂਗੇ, ਡੈਫੀਨੇਟਲੀ ਡੈਫੀਨੇਟਲੀ।
ਕੋਈ ਹੋਰ ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਬਸ ਜੀ, ਜਿਹੜੇ ਸਟੂਡੈਂਟ ਬੈਠੇ ਹੋ, ਸਿਰਫ ਮੈਂ ਇਹ ਕਹਿਣਾ ਚਾਹੁੰਦੀ ਹਾਂ, ਮਨ ਲਾ ਕੇ ਪੜ੍ਹੋ ਐਂਡ ਆਪਣਾ ਫਿਊਚਰ ਬਣਾਓ ਜੀ। Thank you sir.
ਤੁਸੀਂ ਮੈਂ ਬਹੁਤ ਸੋਹਣਾ ਬੋਲੇ ਹੋ ਜੀ ਨਾ। ਜਦੋਂ ਤੁਸੀਂ ਮੋਟੀਵੇਸ਼ਨ ਦੀ ਗੱਲ ਕੀਤੀ, ਇਹਨਾਂ ਨੇ ਦੋਨਾਂ ਨੇ ਉਹਦੀ ਚੁਗਲੀਆਂ ਸਟਾਰਟ ਕਰਤੀਆਂ ਜੀ, ਹਜੇ ਵੀ ਮੰਡੀਆਂ ਪਈਆਂ ਨੇ ਜੀ। ਮਾੜਾ ਮਾਈਕ ਫੜਾ। ਬਹੁਤ ਬਹੁਤ ਸ਼ੁਕਰੀਆ ਭੈਣ ਮੇਰੀ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲਾਂ ਕੀ ਕਰਦੇ ਸੀ ਉਦਾਸ ਵਿੱਚ ਜੀ?
ਕੁਛ ਨਹੀਂ, ਉਹ ਗਾਣੇ ਬਾਰੇ ਕਹਿ ਰਹੇ ਸੀਗੇ ਵੀ ਤੂੰ ਗਾਣਾ ਸੁਣਾ।
ਹਾਂ,
ਮੈਂ ਕਿਹਾ ਸੈਡ Song ਤੋਂ ਥੋੜੀ ਨੱਚਣਗੇ ਮੈਮ ਹੁਣ।
ਇਹ ਤਾਂ ਸਾਈਡ ਤੇ ਵੀ ਨੱਚਦੀ ਹੈ। ਠੀਕ ਹੈ, ਤੁਹਾਡਾ ਨਾਮ ਕੀ ਹੈ ਜੀ?
ਯਸ਼ਮੀਤ ਕੌਰ।
ਯਸ਼ਮੀਤ ਕੌਰ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ?
ਮੈਂ ਵੀ ਲੋਕਲ ਹੀ ਹਾਂ ਜੀ।
ਹਨੂੰਮਾਨਗੜ੍ਹ ਤੋਂ ਜੀ।
ਹਾਂਜੀ।
ਬਹੁਤ ਚੰਗੀ ਗੱਲ ਹੈ ਜੀ। ਕਿਹੜੀ ਕੰਟਰੀ ਸੋਚਦੇ ਹੋ ਜੀ?
ਇਹ ਤਾਂ
ਸੋਚ ਲਓ, ਕੋਈ ਨਹੀਂ, ਮੈਂ ਫੇਰ ਆਉਣਾ ਜੀ। ਜਦੋਂ ਸੋਚ ਸਾਚ ਲਈ ਮੈਨੂੰ ਦੱਸ ਦਿਓ, ਮੈਂ ਗੇੜਾ ਮਾਰ ਲੂੰਗਾ, ਠੀਕ ਹੈ ਜੀ?
ਹਾਂਜੀ, ਸੋਚ ਕੇ ਦੱਸਾਂਗੇ।
ਹਾਂ, ਤੁਸੀਂ ਇਹਨੇ ਸੋਚੋ, ਮੈਂ ਇਹਨੇ ਤੇ ਗੇੜਾ ਗੱਲ ਗੁੱਲ ਕਰਿਆ ਮੈंने ਇੱਧਰ ਜੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਠੀਕ ਹੈ, ਇਹ ਵੀ ਬੇਲੀ ਹੈ ਵੀ ਲੱਗਿਆ ਰਿਹਾ ਤੂੰ ਉਧਰ ਹੈ। ਠੀਕ ਹੈ, ਤੁਸੀਂ ਇਹਨੇ ਸੋਚੋ ਜੀ, ਮੈਂ ਇਹਨੇ ਇੱਧਰ ਬਾਈ ਨਾਲ ਗੱਲਬਾਤ ਕਰਿਆ ਮੈਂ, ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਕੀ ਹੈ ਬਾਈ?
ਨਵਜੋਤ ਬਰਾੜ।
ਨਵਜੋਤ ਬਰਾੜ ਸਾਹਿਬ। ਬਰਾੜ ਸਾਹਿਬ ਕੀ ਕਰਦੇ ਹੋ?
ਪੀਟੀ ਕਰਦੇ।
ਉਹ ਇਹਨੂੰ ਛੱਡ ਕੇ ਜ਼ਿੰਦਗੀ 'ਚ ਬਹੁਤ ਕੁਝ ਪਿਆ ਹੈ ਵੀ ਉਹ ਹੋਰ ਕੀ ਕਰਦੇ ਜ਼ਿੰਦਗੀ ਦੇ ਵਿੱਚ?
ਪੀਟੀ ਜੀ ਉਲਝੇ ਪਏ ਆ ਹਜੇ ਤਾਂ।
ਪੀਟੀ 'ਚ ਕੀ ਚੱਕਰ ਪੈ ਰਿਹਾ ਤੈਨੂੰ? ਪੀਟੀ ਨੇ ਇੰਨਾ ਕਿਉਂ ਉਲਝਾ ਰੱਖਿਆ ਯਾਰ?
ਪਤਾ ਹੀ ਨਹੀਂ, ਨਿਕਲਦੀ ਨਹੀਂ।
ਕਿ ਮੋਡਿਊਲ ਕਿਹੜਾ ਔਖਾ ਲੱਗਦਾ ਹੈ?
ਸਾਰੇ ਔਖੇ ਹੀ ਆ, ਸੌਖਾ ਹੀ ਨਹੀਂ ਕੋਈ।
ਕਦੇ ਆਪਦੇ ਆਪ ਤੇ ਮਾਣ ਜਾਂ ਮਹਿਸੂਸ ਹੈ ਵੀ ਇਸ ਵਾਰ ਤਾਂ ਬੈਂਡ ਪੱਕੀ ਹੈ?
ਫਿਰ ਇੱਕ ਕਿਹੜੀ ਹੁੰਦਾ।
ਜਦੋਂ ਘਰੋਂ ਜਾਂਦਾ ਹੁੰਦਾ, ਮੰਮੀ ਨੇ ਮੂੰਹ ਮਿੱਠਾ ਕਰਿਆ ਵੀ ਆਏ ਕਿ ਮੇਰਾ ਪੁੱਤ ਬੈਂਡ ਲੈ ਕੇ ਆਊਗਾ?
ਹਰ ਵਾਰੀ ਹੁੰਦਾ।
ਇੱਕ ਤਾਂ ਹੁੰਦਾ ਵੀ ਜਵਾਕ ਵੀ ਊਂ ਹੀ ਹੁੰਦਾ, ਮੇਰੇ ਤਾਂ ਸਮਝ ਹੀ ਨਹੀਂ ਆਉਂਦਾ ਕੋਈ ਕੁਛ। ਇੱਕ ਹੁੰਦਾ ਵੀ ਯਾਰ ਕੋਈ ਉੱਥੇ ਗੜਬੜ ਹੋ ਜਾਂਦੀ ਹੈ।
ਉੱਥੇ ਚੱਕਰ ਪੈ ਜਾਂਦਾ।
ਕਿਹਦੇ ਨਾਲ ਚੱਕਰ ਪੈਂਦਾ ਤੇਰਾ?
ਕੰਪਿਊਟਰ ਨਾਲ।
ਅੱਛਾ, ਉੱਥੇ ਕੰਪਿਊਟਰ ਨਾਲ ਚੱਕਰ ਪੈਂਦਾ ਤੇਰਾ, ਠੀਕ ਹੈ। ਤੇ ਕਿੰਨੇ ਕੁ ਅਟੈਂਪਟ ਦੇ ਚੁੱਕਿਆ ਹੁਣ ਤੱਕ?
ਚਾਰ ਪੰਜ ਕਰਤੇ।
ਫਿਰ ਤਾਂ ਪੁਰਾਣਾ ਖੁੰਡਾ ਇਹਦਾ ਮਤਲਬ।
ਡਿਗਰੀ ਲੈ ਲਈ ਅਜੇ ਤਾਂ।
ਡਿਗਰੀ ਨਹੀਂ ਲਏਗਾ, ਕੋਈ ਚੱਕਰ ਨਹੀਂ, ਤੇਰੀਆਂ ਦੁਆਵਾਂ ਤੇਰੇ ਨਾਲ ਹੀ ਨੇ। ਠੀਕ ਹੈ ਬਈ, ਠੀਕ ਹੈ, ਚਲੋ ਜ਼ਰੂਰ। ਕਿਹੜੀ ਕੰਟਰੀ ਕਿਹੜੀ ਸੋਚਦੇ ਹੋ ਮੇਰਾ ਭਰਾ?
US।
ਆਹ ਕਿਆ ਬਾਤ, ਸਰਪੰਚ ਦੇ ਜਾਣਾ ਚਾਹੁੰਦਾ ਹੈ।
ਹਾਂ।
ਮੈਂ ਸੁਣਿਆ ਵੀ US ਦੇ ਲਈ ਇੰਟਰਵਿਊ ਹੁੰਦਾ ਮਿੱਤਰੋ, ਸਹੀ ਗੱਲ ਹੈ?
ਹਾਂਜੀ।
ਠੀਕ ਹੈ, ਇਹ ਤੋਂ ਇੰਟਰਵਿਊ ਕਰਨਗੇ ਤੇਰੇ ਇੱਧਰੋਂ ਮੈਂ ਮਾਹਰ।
ਹਾਂਜੀ। ਹਾਂਜੀ।
ਹੁਣ ਕੱਚੀਆਂ ਦੀਆਂ ਨਾ ਮਾਰੀ ਕਿਤੇ ਮੇਰੀ ਬੇਇੱਜ਼ਤੀ ਕਰਾ, ਠੀਕ ਹੈ। ਇਹ ਮੈਂ ਤੁਸੀਂ ਪੁੱਛਣਾ, ਠੀਕ ਹੈ ਜੀ। ਇੱਧਰੋਂ ਸਵਾਲ ਆਊਗਾ ਜੀ, ਤੁਸੀਂ ਜਵਾਬ ਤੁਸੀਂ ਪੁੱਛਣਾ ਵੀ ਹਾਂ ਵੀ ਤੁਹਾਡਾ ਨਾਮ ਕੀ, ਜਿਵੇਂ ਵੀ ਕੁਐਸਚਨਿੰਗ ਹੁੰਦੀ ਹੈ ਨਾ ਵੀ ਕਿਉਂ ਆਏ ਹੋ, ਕਿਹੜੀ ਗੱਲ ਤੋਂ ਆਏ ਹੋ, ਕਿੰਨਾ ਟਾਈਮ ਰਹੋਗੇ, ਵਾਪਸ ਕਦੋਂ ਜਾਓਗੇ।
Interview type. Okay. Okay.
ਦੇਖ, ਜੇ ਤੇਰੇ ਚ ਹੋਇਆ ਕੌਨਫੀਡੈਂਸ ਪੂਰਾ, ਫਿਰ ਤਾਂ ਸਮਝ ਲੈ ਤੂੰ ਲੰਘ ਜਾਏਗਾ, ਨਹੀਂ ਪਰ ਤੈਨੂੰ ਪਤਾ ਮੇਚੜੀ ਮੈਡਮ ਕੱਬੀ ਹੈ।
ਇੰਗਲਿਸ਼ ਜ਼ਿਆਦਾ ਤੰਗ ਹੀ ਆ।
ਫਿਰ ਇਹ ਕਿਹੜਾ ਪੰਜਾਬੀ ਬੋਲਦੀ ਆ ਨਾ ਹੁਣ, ਇਹ ਤਾਂ ਅੰਗਰੇਜ਼ੀ ਬੋਲਦੀ ਹੈ। ਹੁਣ ਉਹ ਤੇਰੇ ਆਸਰੇ ਹੈ, ਜਿਹੇ ਜੀ ਮਰਜ਼ੀ ਬੋਲਦੀ ਵੀ ਐ ਤਾਂ ਸ਼ੱਕ ਤਾਂ ਸ਼ੋਅ ਤਾਂ ਕਰਨਾ ਵੀ ਮੈਨੂੰ ਅੰਗਰੇਜ਼ੀ ਆਉਂਦੀ ਹੈ, ਮੈਂ ਬੈਂਡ ਲੈ ਕੇ ਆਇਆ। ਮੈਮ ਤੁਸੀਂ ਸਵਾਲ ਪੁੱਛੋ ਜੀ।
Okay. So, Okay, so what's your name?
My name Navjot Singh. I am from Hanumangarh.
ਹਾਏ ਹਾਏ, ਇਹਦਾ ਨਾਲ ਪਿੰਡ ਦਾ ਫੋਨ ਚੱਲਦਾ ਓਏ, ਐਕਸਟਰਾ ਚੱਲਦਾ ਜੀ, ਐਕਸਟਰਾ।
<laughs> Directly Hanumangarh.
ਤੁਸੀਂ ਸਵਾਲ ਪੁੱਛੋ ਜੀ।
Okay, so why you came here?
Study.
Okay, so you don't know about English?
ਔਖਾ ਜਾਈ।
I can't understand. Can you explain it?
ਨਹੀਂ ਜੀ, ਇਹ ਨਹੀਂ ਹੋਣੀ।
ਓਏ ਨਹੀਂ ਜੀ, ਇਹ ਨਹੀਂ ਸਮਝਦੀ ਹੈ। ਅੰਗਰੇਜ਼ੀ ਚ ਬੋਲ, ਅੰਗਰੇਜ਼ੀ ਚ।
I don't understand that what you are saying.
Madam ਹੀ ਇੰਨੀ ਸੋਹਣੀ ਹੈ, ਬੋਲੀ ਦੀ
ਓਏ ਦਾ ਹੋਰ ਪਾਸੇ ਵਗ ਗਿਆ। ਆਪਣੀ ਮੈਕ ਫੜਾ ਦੋ। ਇਹ ਤਾਂ ਖਾਤਰੇ ਦਾ ਸੰਕੇਤ ਆ ਓਏ। ਦੋ ਚਾਰ ਟਾਈਮ ਇਹ ਥੱਪੜ ਮੇਰੀ ਬਰਾਬਰੀ ਪਊ। ਚਲੋ ਕੋਈ ਨਹੀਂ, ਵਧੀਆ ਗੱਲਬਾਤ ਕੀਤੀ ਭਰਾ ਨਾਲ, ਤਾੜੀਆਂ ਲਾਓ ਭਰਾ ਲਈ ਯਾਰ। ਕੰਟਰੀ ਯਾਦ ਆ ਗਈ ਜੀ?
ਨਹੀਂ ਜੀ, ਨਾਮ ਹੀ ਨਹੀਂ ਯਾਦ ਆਈ ਜਾਂਦਾ।
ਹਾਂਜੀ ਨਹੀਂ, ਚਲੋ ਕੋਈ ਨਹੀਂ, ਕੋਈ ਨਹੀਂ। ਸ਼ੌਂਕ ਕੀ ਕੀ ਰੱਖਦੇ ਹੋ ਜੀ?
ਸ਼ੌਂਕ ਭੰਗੜਾ ਪਾਉਣ ਦਾ ਤੇ ਗਾਉਣ ਦਾ।
ਠੀਕ ਹੈ ਜੀ, ਮੈਂ ਕਹਿੰਦਾ ਚਲੋ ਤੁਸੀਂ ਗਾਣਾ ਪਹਿਲਾਂ ਸੁਣਾਓ, ਭੰਗੜਾ ਥੋੜਾ ਥੋੜਾ ਡਾਂਸ ਥੋੜਾ ਭੰਗੜਾ ਬਾਅਦ ਚੋਂ ਲਾਸਟ ਤੇ ਜ਼ਰੂਰ ਦੇਖਾਂਗੇ ਜੀ। ਲੈ ਮਿੱਤਰੋ, ਗਾਣਾ ਸੁਣਨਾ ਚਾਹੁੰਦੇ ਹੋ? ਤੂੰ ਸੁਣੇਗਾ ਜ਼ਿਆਦਾਤਰ ਰੀਝ ਲਾ ਕੇ। ਹਾਂ ਜੀ ਮਹਾਰਾਜ ਜੀ, ਆਉਣ ਦਿਓ ਜੀ।
ਸੈਡ Song ਹੀ ਹੋਊਗਾ, ਕੋਈ ਚੱਕਰ ਨਹੀਂ।
ਕੋਈ ਚਾਹੀਦਾ ਸਾਰੀ ਸਾਈਡ ਵਾਲੇ ਆ ਜੀ। ਸਹੀ ਗੱਲ ਆ ਨਾ ਬਾਈ ਜੀ?
ਜਿਹੜਾ ਮਰਜ਼ੀ ਲਾ ਲੈ।
ਇਹ ਤਾਂ ਸੁਣਨ ਲਈ ਤਿਆਰ ਹੈ ਜੀ। ਹਾਂ ਜੀ, ਆਉਣ ਦਿਓ ਜੀ।
ਮਹਿੰਗੇ ਨੇ ਮੋਤੀ ਜੋ ਹਾਸਿਲ ਨਹੀਂ ਹੋਣੇ, ਵੱਸ ਦੀ ਨੀ ਗੱਲ ਹੈ ਗਰੀਬਾਂ ਦੇ। ਛੱਡ ਦੇ ਦਿਲਾ ਤੂੰ ਕਰਨਾ ਗਿਲਾ, ਉਹ ਹੈ ਨੀ ਜੇ ਵਿੱਚ ਨਸੀਬਾਂ ਦੇ। ਉਹ ਤਾਂ ਪਰਬਤ ਦੀ ਚੋਟੀ ਉੱਥੇ ਜਾਵੇਂਗਾ ਕਿੰਜ, ਰਹਿ ਧਰਤੀ ਤੇ ਚੰਨ ਨੂੰ ਤੂੰ ਪਾਵੇਂਗਾ ਕਿੰਜ। ਜਾਨਾ ਤੂੰ ਰੁੜਿਆ ਫਿਰ ਜਾਣਾ ਨਹੀਂ ਮੁੜਿਆ, ਦੁੱਖ ਭੈੜੇ ਨੇ ਇਸ਼ਕ ਸਲੀਬਾਂ ਦੇ। ਮਹਿੰਗੇ ਨੇ ਮੋਤੀ ਜੋ ਹਾਸਿਲ ਨਹੀਂ ਹੋਣੇ, ਵੱਸ ਦੀ ਨੀ ਗੱਲ ਹੈ ਗਰੀਬਾਂ ਦੇ।
ਕਿਆ ਬਾਤ ਆ ਬਾਈ, ਆਵਾਜ਼ ਬਹੁਤ ਸੋਹਣੀ ਹੈ ਤੁਹਾਡੀ ਜੀ।
ਬਹੁਤ ਬਹੁਤ ਸ਼ੁਕਰੀਆ।
ਹਾਂ, ਬਹੁਤ ਸੋਹਣੀ ਆਵਾਜ਼ ਹੈ, ਜ਼ਰੂਰ ਅੱਗੇ ਜਾਓਗੇ, ਇਸ ਫੀਲਡ ਨੂੰ ਛੱਡਿਓ ਨਾ, ਠੀਕ ਹੈ ਜੀ।
ਹਾਂਜੀ।
ਬੜੀ ਵਧੀਆ ਆਵਾਜ਼ ਚ ਗਾਇਆ। ਸੋ ਵਧੀਆ ਲੱਗਿਆ ਨਾ ਵੀ ਗਾਣਾ? ਸੱਚੀ ਦੱਸਿਓ ਯਾਰ।
ਅਲੀ ਆਵਾਜ਼ ਤੁਹਾਨੂੰ ਮੈਡਮ ਜੀ।
ਓਏ ਇਹ ਤੁਸੀਂ ਦੋਨੋਂ ਅੱਗੇ ਵਾਲਾ ਜਾਂਦੇ ਹੋ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ, thank you so much, thank you. ਤੇ ਸਤਿ ਸ੍ਰੀ ਅਕਾਲ ਭਈਆ।
ਸਤਿ ਸ਼੍ਰੀ ਅਕਾਲ।
ਕੋਈ ਦੁੱਖ ਤੱਕ ਲੱਗਿਆ ਭਈਆ?
ਨਹੀਂ ਸਰ।
ਕਿਵੇਂ ਸੈਡ ਕਿਉਂ ਲੱਗਦਾ ਯਾਰ?
ਨਹੀਂ ਸਰ, ਹੈਡ ਹੈ ਨਹੀਂ।
ਹੈਂ, ਕੋਈ ਪੜ੍ਹਾਈ ਦੀ ਬਿਪਤਾ ਹੋਵੇ ਮਾੜੀ ਮੋਟੀ, ਫਿਰ ਲਿਆ ਕਰ ਬਿਪਤਾ।
ਸੈਡ ਹੈ ਨਹੀਂ। ਨੋ ਸਰ। ਸਰ, ਨਹੀਂ ਲੈਣੀ ਵੀ।
ਨਹੀਂ ਲੈਣੀ ਬਿਪਤਾ? ਆਹ ਕੁਰਸੀ ਬੜਾ ਹੀ ਮੜੀ, ਤਾਂ ਡੂੰਘਾ ਪਾ ਗਿਆ ਮਾੜਾ ਜਿਹਾ। ਦੇਖਣ 'ਚ ਲੱਗਦਾ ਕਿ ਨਹੀਂ ਲਈ ਬਿਪਤਾ 'ਚ ਹੈ।
ਦੇਖ, ਪਰਸਨਲੀ ਨਹੀਂ ਬੜਾ ਪੁੱਛਦੇ, ਇੰਨਾ ਕੁ ਦੱਸਦੇ ਵੀ ਕਿਸੇ ਚੀਜ਼ ਦਾ ਕੋਈ ਦੁੱਖ ਲੱਗਿਆ ਹੋਇਆ?
Yes sir. ਨਹੀਂ ਸਰ।
ਕਦੇ ਨਹੀਂ ਲੱਗਿਆ ਹੋਇਆ?
ਇਹ ਨਾ ਕਦੇ ਨਹੀਂ ਲੱਗਿਆ। ਪਹਿਲਾਂ 12ਵੀਂ ਦਾ ਰਿਜ਼ਲਟ ਤਾਂ ਸੀ, ਹੁਣ ਰਿਜ਼ਲਟ ਆ ਚੁੱਕਿਆ।
ਅੱਛਾ, 12ਵੀਂ ਦਾ ਰਿਜ਼ਲਟ ਆ ਗਿਆ, ਉਹ 'ਚ ਤਾਂ ਪਾਸ ਹੈ।
Yes sir. Yes sir.
ਕਿੰਨੇ ਪਰਸੈਂਟ ਆਇਆ?
72।
ਫਿਰ ਤਾਂ ਪੜ੍ਹਨ ਵਾਲਾ ਮੁੰਡਾ ਹੈ, ਪੜ੍ਹਨ ਵਾਲਾ ਮੁੰਡਾ ਹੈ, ਫੇਰ ਠੀਕ ਹੈ।
Yes sir. Yes sir.
ਕਿਹੜੀ ਲਾਈਫ ਵਧੀਆ ਲੱਗਦੀ ਆਹ ਲਾਈਫ ਕਿ ਪਲੱਸ 2 ਵਾਲੀ ਲਾਈਫ?
ਸਰ, ਸਾਰੀ ਲਾਈਫ ਹੀ ਵਧੀਆ ਲੱਗਦੀ, ਵੈਸੇ ਪਲੱਸ 2 ਵਾਲੀ ਠੀਕ ਸੀ।
ਮੈਨੂੰ ਤਾਂ ਹਜੇ ਬਿਪਤਾ ਚ ਲੱਗਦਾ ਹੈ। ਮੈਂ ਸ਼ੌਂਕ ਸ਼ੂਕ ਪਾਲਿਆ ਹੋਇਆ ਕੋਈ?
ਨਾ ਨਾ, ਹਜੇ ਨਹੀਂ ਪਾਲਿਆ।
ਡ੍ਰੀਮ ਕੀ ਰੱਖਿਆ ਹੋਇਆ ਹੈ?
ਡ੍ਰੀਮ ਤਾਂ ਬਹੁਤ ਨੇ ਸਰ, ਹੌਲੀ ਹੌਲੀ ਪੂਰੇ ਕਰਾਂਗੇ।
ਕੁਛ ਰੱਖਿਆ ਹੋਇਆ ਹੈ?
ਹਾਂ ਸਰ।
ਉਹੀ ਪੁੱਛਿਆ
ਸਰ, ਹੁਣ ਕੀ ਦੱਸੀਏ ਤੁਹਾਨੂੰ?
ਜਿਹੜਾ ਤੇਰਾ ਡ੍ਰੀਮ ਹੈ,
ਸਰ, ਡ੍ਰੀਮ ਤਾਂ ਬਹੁਤ ਨੇ।
ਇੱਕ ਅੱਧਾ ਦੱਸ ਦੇ ਜੀ।
ਇੱਕ ਦੱਸ, ਕੀ ਦੱਸਾਂ ਸਰ ਤੁਹਾਨੂੰ?
ਉਹਨਾਂ ਪਰਾਂ ਤੋਂ ਦੇਖ ਲੈ, ਕੋਈ ਯਾਦ ਆ ਜੇ ਦੇਖ ਕੇ। ਅੱਛਾ ਚੱਲ ਕੋਈ ਨਹੀਂ। ਕੰਟਰੀ ਕਿਹੜੀ ਸੋਚਦਾ ਮੇਰਾ ਭਰਾ?
ਸਰ, ਕੈਨੇਡਾ ਜਾਂ ਆਸਟ੍ਰੇਲੀਆ।
ਜਾਂ ਤਾਂ ਕੈਨੇਡਾ ਜਾਏਗਾ, ਦੋ ਕਿਉਂ ਸੋਚੀਆਂ ਨੇ ਫਿਰ ਹੁਣ?
ਜਾਂ ਆਸਟ੍ਰੇਲੀਆ। ਸਰ, ਵੈਸੇ ਬਾਅਦ ਵਿੱਚ ਡਿਪੈਂਡ ਹੋਊਗਾ ਆਪ 'ਤੇ, ਸਕੋਰ ਵਧੀਆ ਆ ਗਿਆ ਫਿਰ ਤਾਂ ਕੈਨੇਡਾ ਜਾਵਾਂਗਾ।
ਗੱਲ ਬੈਂਡਾਂ ਤੇ ਖੜੀਆਂ ਨੇ ਇਹ ਕਹਿ ਯਾਰ। ਜੇ ਇੱਕ ਚੋਇਸ ਕਰ, ਪਤਾ ਕਿ ਜਦੋਂ ਆਪਾਂ ਦੋ ਪਿੰਡ ਦੇ ਪੈਰ ਰੱਖਦੇ ਫਿਰ ਵੀ ਬੰਦਾ ਉਲਝ ਜਾਂਦਾ ਹੁੰਦਾ ਸਰ।
Yes sir.
ਹਜੇ ਹੀ ਬਿਪਤਾ 'ਚ ਲੱਗਦਾ ਤੂੰ ਮੈਨੂੰ। ਕਿਸੇ ਚੀਜ਼ ਦਾ ਕੋਈ ਲੋੜ ਹੈਗਾ ਮਾੜਾ ਮੋਟਾ?
ਹੈ ਨਹੀਂ।
ਕੋਈ ਘਰ ਪਰਿਵਾਰ ਦੀ ਕੋਈ ਟੈਨਸ਼ਨ ਹੋਵੇ?
ਨਾ ਨਾ, ਜਮਾ ਹੈ ਨਹੀਂ।
ਜਮਾ ਟੈਨਸ਼ਨ ਨਹੀਂ? ਇੰਸਟਾਗ੍ਰਾਮ ਦਾ ਚਲਾਉਣਾ ਹੈ?
Yes sir.
ਸ਼ੁਕਰ ਹੈ। ਆਈਡੀ ਬੋਲ ਕੀ ਹੈ, ਤੇਰਾ ਭਲਾ ਕਰਾਈਏ।
Sir, Ankit Parik -10।
Dash gap ਦਿੰਦਾ ਕਿ ਵੈਸੇ ਹੀ ਡੈਸ਼ ਹੈ?
ਵੈਸੇ ਗੈਪ ਦੇਣਾ ਬਸ।
ਆ ਥੋੜਾ ਗੈਪ ਦੇਣਾ ਗਾ।
Yes sir.
ID ਦੁਬਾਰਾ ਫੇਰ ਬੋਲ।
ਅੰਕਿਤ ਪਾਰਿਕ ਡੈਸ਼ ਬਾਅਦ ਮੇਂ 10।
ਤੂੰ ਐਵੇਂ ਕਰ, ਆਪਣੇ ਬਾਰੇ ਦੱਸਣਾ ਵੀ ਮੇਰਾ ਨਾਮ ਆਇਆ, ਮੈਂ ਆਹ ਪਿੰਡ ਤੋਂ ਬਿਲੋਂਗ ਕਰਦਾ, ਇੱਥੇ ਮੈਂ ਜਾਣਾ ਚਾਹੁੰਦਾ, ਗੱਲ ਖਤਮ। ਮੰਮੀ ਡੈਡੀ ਦਾ ਵੀ ਨਾਂ ਗਿਣਾ ਦੀ ਵਿੱਚ।
ਮੇਰਾ ਨਾਮ ਅੰਕਿਤ ਪਾਰਿਕ ਹੈ ਅਤੇ ਮੈਂ ਹਨੂੰਮਾਨਗੜ੍ਹ ਦੇ ਨਾਲ ਪਿੰਡ ਹੈ ਰਾਈਆਂ ਵਾਲੀ, ਉੱਥੋਂ ਬਿਲੋਂਗ ਕਰਦਾ ਅਤੇ ਮੇਰਾ ਡਰੀਮ ਹੈ ਆਸਟ੍ਰੇਲੀਆ ਜਾਂ ਕੈਨੇਡਾ ਜਾਣਾ।
ਠੀਕ ਹੈ। ਇੱਕ ਤੂੰ ਛੋਟੀ ਚੀਜ਼ ਹੁਣ ਹੋਰ ਕਰ, ਮੈਂ ਤੈਨੂੰ ਕੁਛ ਹੀ ਪੁੱਛ, ਤੂੰ ਹਰੇਕ ਗੱਲ ਪਿੱਛੇ ਲਾਉਣਾ ਬਿਪਤਾ ਚ ਹੈ।
ਬੋਲੋ।
ਨਾਮ ਕੀ ਹੈ ਬਾਈ?
ਅੰਕਿਤ ਪਾਰਿਕ। ਵੈਸੇ ਵੀ ਵਿਪਤਾ 'ਚ ਹੈ ਸਰ। ਹਾਂ।
ਠੀਕ ਹੈ ਬਾਈ। ਕਿਵੇਂ ਮੁੜਕਾ ਮੜਕਾ ਆਇਆ ਪਿਆ, ਕੋਈ ਹੈ ਤਾਂ ਨਹੀਂ? ਦੇਖ ਮੇਰਾ ਭਰਾ, ਜੇ ਕੋਈ ਗੱਲ ਆ, ਦੇਖ ਤੇਰੇ ਸਾਰੇ ਆਪਦੇ ਬੈਠੇ ਪਰਿਵਾਰ ਦੇ ਬੰਦੇ ਆ।
Yes sir. Sir, ਵਿਪਤਾ 'ਚ ਹਾਂ ਮੈਂ।
ਹੈਗੀ ਹੈ? ਅੱਛਾ, ਬਿਪਤਾ ਜੀ ਹੈ ਤਾਂ ਹੀ ਦੇਖ ਮੈਨੂੰ ਪਤਾ ਲੱਗਿਆ ਜਾਂ ਨਹੀਂ ਲੱਗਿਆ।
ਲੱਗ ਗਿਆ ਸਰ।
ਹਾਂ, ਹੁਣ ਗੱਲ ਵੀ ਦੱਸ ਦੇ, ਕੋਈ ਚੱਕਰ ਨਹੀਂ। ਦੇਖ ਤੇਰੇ ਘਰ ਪਰਿਵਾਰ ਵਾਲੇ ਬੰਦੇ ਨੇ, ਆਪਾਂ ਗੱਲ ਬਾਹਰ ਨਹੀਂ ਜਾਣ ਦਿੰਦੇ।
ਸਰ, ਵੈਸੇ ਕੋਈ ਵਿਪਤਾ ਹੈ ਨਹੀਂ, ਵੈਸੇ ਏਸੀ ਥੋੜ੍ਹੀ ਤੇਜ਼ ਕਰਵਾ ਲਓ।
ਅੱਛਾ, ਗਰਮੀ ਮੰਨਦਾ। ਹੁਣ ਆਪਾਂ ਏਸੀ ਤੇ ਥੋੜਾ ਤੇਜ਼ ਕਰਾਈਏ।
ਯੈਸ ਸਰ, ਨਾਲੇ ਪੱਖਾ ਵੀ ਛੱਡਾਓ।
ਇਹਦਾ ਗੱਲਾਂ ਗੱਲਾਂ 'ਚ ਸਾਰਾ ਕੁਝ ਦੱਸੀ ਜਾਂਦੀ, ਪੱਖਾ ਬੰਦ ਕਰਾਇਆ। ਜੇ ਬਿਪਤਾ ਚ ਰਹੇਗਾ ਫਿਰ ਤਾਂ ਚਲਾ ਦਿੰਦਾ।
ਚਲਵਾ ਦਿਓ ਵਿਪਤਾ।
ਤਾਰੇ ਨਾਲ ਹੋਈ ਭਰਾ ਲਈ ਬਹੁਤ ਸੋਹਣੀ ਗੱਲਬਾਤ ਹੈ। Thank you so much ਮੇਰਾ ਭਰਾ, ਬਹੁਤ thank you.